ਸਵਾਗਤ ਹੈ ਜੀ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਅੱਜ ਨੌਂ ਤਰੀਕ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣਾਂ ਨੂੰ, ਵੀਰਾਂ ਨੂੰ, ਛੋਟਿਆਂ ਨੂੰ, ਬੜਿਆਂ ਨੂੰ, ਚਾਚਿਆਂ ਨੂੰ, ਤਾਈਆਂ ਨੂੰ, ਦੇਸਾਂ ਵਾਲਿਆਂ ਨੂੰ, ਵਿਦੇਸ਼ਾਂ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਾਤ ਆਪਾਂ ਸਾਮਲੀ, ਸੀਕਰ ਤੋਂ ਸਾਮਲੀ ਰੋਡ ਪੈ ਗਏ ਸੀਗੇ, ਅਠਾਰਾਂ ਫੁੱਟਾ ਰੋਡ ਸੀਗਾ। ਜਿਹੜੇ ਹੋਟਲ ਦੇ ਵਿੱਚ ਰੁਕੇ, ਉਹ ਹੋਟਲ ਵਾਲਾ ਕਹਿੰਦਾ ਵੀ ਊਂ ਤਾਂ ਅਸੀਂ ਹਜ਼ਾਰ ਪੰਦਰਾਂ ਸੌ ਰੁਪਏ ਕਮਰੇ ਨੂੰ, ਉਹਨੇ ਆਪਾਂ ਨੂੰ ਦੋ ਸੌ ਰੁਪਈਆ ਕਮਰੇ ਦਾ ਆਪਾਂ ਤੋਂ ਰੈਂਟ ਲਿਆ, ਬਾਕੀ ਚਲੋ ਰੋਟੀ ਪਾਣੀ ਦਾ ਖਰਚਾ ਆਉਂਦੀ ਹੈ। ਕੁਚਾਮਨ ਰੋਡ ਉੱਥੋਂ ਹੈਗਾ ਸੀਗਾ ਬਾਈਪਾਸ ਤਰਤਾਲੀ ਕਿਲੋਮੀਟਰ। ਆਪਾਂ ਸਵੇਰੇ ਛੇ ਵੱਜ ਕੇ ਚੌਂਤੀ ਮਿੰਟ ਤੇ ਤੁਰ ਪਏ ਸੀਗੇ। ਕੁਚਾਮਨ ਤੋਂ ਅੱਗੇ ਆਪਣਾ ਖੂੜ, ਲੂਸਲ, ਫਿਰ ਅੱਗੇ ਹੁਣ ਆਊਗਾ ਕੁਚਾਮਨ। ਤੁਸੀਂ ਦੇਖ ਰਹੇ ਹੋ ਪਿੱਛੇ ਪੈਂਤੀ ਕਿਲੋਮੀਟਰ ਰਹਿ ਗਈ ਇੱਥੋਂ ਕੁਚਾਮਨ, ਫਿਰ ਆਪਾਂ ਇਸ ਤੋਂ ਬਾਅਦ ਜਾਵਾਂਗੇ ਕਿਸ਼ਨਗੜ੍ਹ। ਅੱਜ ਆਪਾਂ ਨੂੰ ਜੀ ਚੌਥਾ ਦਿਨ ਹੋ ਗਿਆ ਰਾਜਸਥਾਨ ਦੇ ਵਿੱਚ ਸਫ਼ਰ ਕਰਦਿਆਂ ਨੂੰ। ਪੰਜ ਤਰੀਕ ਨੂੰ ਆਪਾਂ ਚੱਲੇ ਸੀਗੇ ਤੇ ਹੁਣ ਵੀ ਆਪਾਂ ਰਾਜਸਥਾਨ ਦੇ ਵਿੱਚ ਸਫ਼ਰ ਕਰ ਰਹੇ ਹਾਂ। ਰਾਤ ਜਿਹੜੇ ਹੋਟਲ ਦੇ ਵਿੱਚ ਆਪਾਂ ਰੁਕੇ ਸੀਗੇ, ਉੱਥੋਂ ਕੁਚਾਨਨ ਹੈਗਾ ਸੀਗਾ ਉਣੱਤਰ ਕਿਲੋਮੀਟਰ। ਚਲੋ ਰਾਤ ਉੱਥੇ ਆਪਾਂ ਕੱਪੜੇ ਲੀੜੇ ਧੋਏ ਆਪਣੇ ਤੇ ਧੋ ਕੇ ਫਿਰ ਪੱਖਾ ਲਾ ਕੇ ਸੁਕਾ ਕੇ ਇਹੀ ਪਾ ਰਹੇ ਸੀਗੇ। ਚਲੋ ਵੈਸੇ ਤਾਂ ਹੋਟਲ ਵਾਲਾ ਕਹਿੰਦਾ ਵੀ ਪੰਦਰਾਂ ਸੌ ਰੁਪਏ ਲੈਂਦਾ ਕਮਰੇ ਦਾ, ਪਰ ਆਪਾਂ ਤੋਂ ਉਹਨੇ ਦੋ ਸੌ ਰੁਪਏ ਲਿਆ। ਚਲੋ ਜੇ ਕੋਈ ਭੈਣ ਭਾਈ ਆਪਾਂ ਤੋਂ ਪੈਸੇ ਰੋਟੀ ਪਾਣੀ ਦੇ ਵੱਧ ਲੈਂਦਾ, ਕਿਤੇ ਨਾ ਕਿਤੇ ਆਪਣਾ ਫਾਇਦਾ ਵੀ ਹੋ ਜਾਂਦਾ। ਹੋਟਲ ਤੋਂ ਫਿਰ ਆਪਾਂ ਬਾਰਾਂ ਕਿਲੋਮੀਟਰ ਅੱਗੇ ਚੱਲੇ ਜੀ। ਅੱਗੇ ਆਉਂਦਾ ਖੂੜ ਕਸਬਾ, ਅਠਾਰਾਂ ਫੁੱਟਾ ਹੀ ਰੋਡ ਆ ਕੋਈ। ਆਪਾਂ ਹੁਣ ਐਨ ਐਚ ਤੇ ਨਹੀਂ ਸਫ਼ਰ ਕਰ ਰਹੇ, ਹੁਣ ਅਠਾਰਾਂ ਫੁੱਟਾ ਰੋਡ ਤੇ ਸਫ਼ਰ ਕਰ ਰਹੇ ਹਾਂ ਆਪਾਂ। ਇਸ ਢਾਬੇ ਤੇ ਰੁਕੇ ਜੀ ਹੁਣ, ਇੱਥੇ ਚਾਹ ਪੀ ਕੇ ਕਰਦੇ ਹਾਂ ਸਰੀਰ ਕਾਇਮ ਤੇ ਫਿਰ ਆਵਾਂਗੇ ਚੱਲ, ਦੇਖਦੇ ਹਾਂ ਵੀ ਕਿੰਨੇ ਵਜੇ ਪਹੁੰਚਦੇ ਹਾਂ ਆਪਾਂ ਕੁਚਾਨਨ।
ਆਪਾਂ ਕੁਚਾਮਨ ਤੋਂ ਪਿੱਛੇ ਸਫ਼ਰ ਕਰ ਰਹੇ ਹਾਂ ਜੀ ਹਲੇ। ਇੱਥੇ ਬਿਲਕੁਲ ਜਮਾਂ ਉਜਾੜ ਪਿਆ, ਨਾ ਕੋਈ ਰੋਡ ਦੇ ਨਾਲ ਲੱਗਦਾ ਪਿੰਡ, ਨਾ ਕੋਈ ਫਸਲਵਾੜੀ, ਨਾ ਕੋਈ ਜਾਨਵਰ, ਨਾ ਕੋਈ ਕੁੱਤਾ ਬਿੱਲਾ, ਕੁਛ ਨਹੀਂ ਦੇਖਣ ਨੂੰ ਮਿਲ ਰਿਹਾ। ਐਂ ਲੱਗਦਾ ਵੀ ਪਤਾ ਨਹੀਂ ਕਿੱਥੇ ਕਾ ਗਏ ਹੁੰਨੇ ਆ। ਦੋਨੋਂ ਪਾਸੇ ਬਿਆਵਾਨ ਉਜਾੜ। ਕਿਸ਼ਨਗੜ੍ਹ ਤਾਂ ਰਹਿ ਗਈ ਇੱਥੋਂ ਛਿਹੱਤਰ ਕਿਲੋਮੀਟਰ। ਕੁਚਾਨਨ ਆਪਾਂ ਪਹੁੰਚ ਗਏ ਸੀਗੇ ਗਿਆਰਾਂ ਵੱਜ ਕੇ ਨੌਂ ਮਿੰਟ ਤੇ। ਸਿਟੀ ਤੁਸੀਂ ਉਹ ਪਿੱਛੇ ਦੇਖ ਰਹੇ ਹੋ, ਝਾੜੀਆਂ ਦੇ ਪਿੱਛੇ ਸਿਟੀ ਆ। ਆਪਾਂ ਤਾਂ ਬਾਈਪਾਸ ਨੂੰ ਮੁੜ ਗਏ ਕਿਉਂਕਿ ਆਪਾਂ ਤਾਂ ਬਾਹਰ ਬਾਹਰ ਹੀ ਜਾਣਾ ਜੀ।
ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਸੀਗਾ ਜੀ। ਕੁਚਾਮਨ ਤੋਂ ਲਗਭਗ ਆਪਾਂ ਸੱਤ ਅੱਠ ਕਿਲੋਮੀਟਰ ਅੱਗੇ ਆ ਗਏ ਸੀਗੇ। ਚਲੋ ਰੋਟੀ ਦਾ ਵੀ ਟਾਈਮ ਹੋ ਗਿਆ ਸੀਗਾ। ਹੁਣ ਆਏ ਆ ਵੀ ਜਿਹੜਾ ਪਿੱਛੇ ਰੋਡ ਆਪਾਂ ਲੰਘ ਕੇ ਆਏ ਆ, ਉਹ ਤਾਂ ਇੰਨਾ ਡਰਾਵਣਾ ਸੀਗਾ ਵੀ ਮਤਲਬ ਨਾ ਕੋਈ ਪਸ਼ੂ ਪੰਛੀ, ਬੰਦੇ ਦਾ ਚਲੋ ਉੱਥੇ ਦਿਖਣਾ ਹੀ ਕੀ ਸੀਗਾ। ਬਹੁਤ ਖਤਰਨਾਕ ਏਰੀਆ ਲੰਘ ਕੇ ਆਏ ਆ ਪੱਚੀ ਤੀਹ ਕਿਲੋਮੀਟਰ ਦਾ। ਭੁੱਖ ਲੱਗੀ ਵੀ ਸੀਗੀ। ਆਹ ਢਾਬੇ ਤੇ ਜੀ ਆਪਣਾ ਧਣੀ ਢਾਬੇ ਤੇ ਹੁਣ ਖਾਵਾਂਗੇ ਰੋਟੀ। ਰੋਟੀ ਖਾ ਕੇ ਫੇਰ ਪਾਵਾਂਗੇ ਚਾਲੇ ਅੱਗੇ ਦੇ।
ਧਣੀ ਢਾਬੇ ਤੇ ਰੋਟੀ ਲੱਗੇ ਤੇ ਜੀ ਖਾਣ। ਅਸੀਂ ਕਿਹਾ ਵੀ ਦਾਲ ਫਰਾਈ ਲਿਆ ਦੇ ਚੱਲ। ਤੰਦਰ ਬਾਲਟੀ ਉਹ ਬਹੁਤ ਬੜੀ ਦੇ ਗਿਆ। ਆਹ ਦੇਖ ਲਓ ਕਿੱਡੀ ਬਾਲਟੀ ਆ, ਪਹਿਲਾਂ ਕਿਵੇਂ ਮੁੱਕੂਗੀ ਇਹ। ਆ ਗਈ ਬਟਰ ਨਾਨ ਆਪਣਾ। ਆਹ ਦੇਖ ਲਓ ਛੋਟੀ, ਇਹ 'ਚ ਡੇਢ ਕੌਲੀ ਦਾਲ ਦੀ ਹੈ ਨਹੀਂ, ਰੁਪਈਆ ਡੇਢ ਸੌ ਆ। ਪਹਾੜੀਆਂ ਤੁਸੀਂ ਦੇਖ ਰਹੇ ਹੋ ਜੀ, ਦੇਖਣ ਨੂੰ ਇਹ ਵੀਡੀਓ ਦੇ ਵਿੱਚ ਤਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਪਰ ਉਰੇ ਜਮਾਂ ਉਜਾੜ ਏਰੀਆ ਇਹ। ਹੁਣ ਆਪਾਂ ਇਸ ਐਨ ਐਚ ਤੇ ਜਾ ਰਹੇ ਹਾਂ। ਜੇ ਉਰੇ ਰੋਡ ਨਾ ਹੋਵੇ ਤਾਂ ਤੁਸੀਂ ਇਹ ਕਹੋਗੇ ਵੀ ਇੱਥੇ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਹੀ ਕਦੇ ਕੋਈ ਇਨਸਾਨ ਨਹੀਂ ਆਇਆ ਹੋਣਾ। ਜਿੱਥੇ ਤੱਕ ਵੀ ਤੁਹਾਡੀ ਕੋਈ ਨਿਗਾਹ ਜਾਂਦੀ ਆ, ਕੋਈ ਘਰ ਨਹੀਂ, ਕੁਛ ਨਹੀਂ, ਨਾ ਕੋਈ ਖੇਤੀ ਹੈ ਇੱਥੇ। ਬਸ ਇਹ ਐਂ ਵੀ ਵੀਡੀਓ 'ਚ ਦੇਖਣ ਨੂੰ ਸੋਹਣਾ ਲੱਗ ਰਿਹਾ, ਪਰ ਜਦੋਂ ਆਪਾਂ ਇੱਥੇ ਆਉਂਦੇ ਇੱਕ ਬੇ ਮਤਲਬ ਬੇਚੈਨੀ ਜਿਹੀ ਪੈਦਾ ਹੁੰਦੀ ਹੈ ਵੀ ਯਾਰ ਇੱਥੇ ਕਿਵੇਂ ਲੋਕ। ਇੱਕ ਆਹ ਬਸ ਐਨ ਐਚ ਕਰਕੇ ਇੱਥੇ ਥੋੜ੍ਹੀ ਜਿਹੀ ਆਵਾਜਾਈ ਹੋਣ ਕਰਕੇ ਉਰੇ ਰੌਣਕ ਆ ਬਸ ਮਾੜੀ ਜਿਹੀ ਕੋਈ ਨਹੀਂ ਆ, ਬਸ ਪਹਾੜੀ ਕਿੱਕਰਾਂ ਆ। ਤੁਸੀਂ ਦੇਖ ਲਓ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ, ਕੁਛ ਵੀ ਨਹੀਂ ਹੈਗਾ ਬਸ ਪਹਾੜ ਤੋਂ ਬਿਨਾਂ।
ਦੋ ਵੱਜ ਕੇ ਸੋਲਾਂ ਮਿੰਟ ਹੋ ਗਏ ਜੀ। ਕਿਸ਼ਨਗੜ੍ਹ ਰਹਿ ਗਿਆ ਇਕਵੰਜਾ ਕਿਲੋਮੀਟਰ ਇੱਥੇ। ਅੱਜ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਕਿਸ਼ਨਗੜ੍ਹ ਪਹੁੰਚਿਆ ਜਾਊਗਾ। ਮਾਰੂਥਲਾਂ ਦੇ ਵਿੱਚ ਫਿਰਦੇ ਨੇ ਤੁਹਾਡੇ ਛੋਟੇ ਭਰਾ ਬੁੱਕ ਦੇ। ਬਈ ਇੰਨਾ ਉਜਾੜ ਏਰੀਆ ਨਾ, ਜਿਵੇਂ ਆਪਾਂ ਓਮਾਨ ਜਾਂ ਕਿਸੇ ਦੁਬਈ ਵਾਲੇ ਅਰਬ ਕੰਟਰੀ 'ਚ ਫਿਰਦੇ ਹੋਈਏ, ਜਮਾਂ ਉਹੀ ਚੀਜ਼ ਆ ਬਣੀ ਤਣੀ, ਲਵੇ ਲਾਉਣੇ ਕੁਛ ਨਹੀਂ ਹੈਗਾ। ਨਾ ਇੱਥੇ ਤੁਹਾਨੂੰ ਕੋਈ ਸਾਈਕਲ ਦੇਖਣ ਨੂੰ ਮਿਲਦਾ, ਸਾਨੂੰ ਤਾਂ ਹਾਲੇ ਤੱਕ ਕੋਈ ਦੇਖਣ ਨੂੰ ਮਿਲਿਆ ਨਹੀਂ, ਬਸ ਸਾਡੇ ਕੋਲੇ ਨੇ ਬਾਈ, ਕਿਉਂਕਿ ਰੇਤੇ ਕਰਕੇ ਸਾਈਕਲ ਤਾਂ ਇੱਥੇ ਕਹਿੰਦੇ ਚੱਲਦਾ ਨਹੀਂ ਪਿੰਡਾਂ ਪੁੰਡਾਂ 'ਚ, ਤਾਂ ਹਲੇ ਰੋਡ ਤਾਂ ਚਲੋ ਵਧੀਆ ਬਣੇ ਪਏ ਨੇ। ਆਹ ਦੇਖ ਲਓ ਜਮਾਂ ਜਿੱਥੇ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਆ, ਵੀਰਾਨ ਏਰੀਆ ਪਿਆ, ਵੀਰਾਨ ਵੀਰਾਨ ਵੀਰਾਨ। ਪਤਾ ਨਹੀਂ ਇਹ ਲੋਕ ਕਿਵੇਂ ਆਪਣਾ ਗੁਜ਼ਾਰਾ ਕਰਦੇ ਨੇ, ਕਿਵੇਂ ਚਲਾਉਂਦੇ ਨੇ ਘਰ-ਬਾਰ, ਕਿਉਂਕਿ ਆਮਦਨ ਦਾ ਸਾਧਨ ਤਾਂ ਇੱਥੇ ਹੈ ਹੀ ਨਹੀਂ ਕੋਈ, ਨਾ ਤਾਂ ਕੋਈ ਫਸਲ ਆ, ਬਿਜ਼ਨਸ ਵੀ ਐਡੇ ਕੋਈ ਖਾਸ ਬਿਜ਼ਨਸ ਨਹੀਂ ਹੈਗਾ ਇਹਨਾਂ ਦੇ। ਆਹ ਮੰਦਿਰ ਦੇਖ ਲਓ ਜੀ, ਪੌੜੀ ਟਾਈਪ ਮੰਦਿਰ ਬਣ ਰਿਹਾ, ਕਿਆ ਸੋਹਣਾ ਵਿਊ ਆ ਇਹਦਾ। ਕਲਾਕਾਰੀ ਦੇਖੋ ਕਿੰਨੀ ਕਰੀ ਵੀ ਆ ਮਿਸਤਰੀਆਂ ਦੀ।
ਆਪਾਂ ਫਿਰਦੇ ਹਾਂ ਜੀ ਇਸ ਟਾਈਮ ਮਕਰਾਣੇ ਸ਼ਹਿਰ, ਜਿਹੜਾ ਤੁਸੀਂ ਸੁਣਦੇ ਹੋ ਵੀ ਪੱਥਰ ਮਕਰਾਣੇ ਤਾਂ ਮਸ਼ਹੂਰ ਆ ਜੀ। ਉਹ ਜਿਹੜੀਆਂ ਤੁਹਾਨੂੰ ਪਹਿਲਾਂ ਪਹਾੜੀਆਂ ਦਿਖਾਈਆਂ ਨੇ, ਉੱਥੋਂ ਨਿਕਲਦਾ ਇਹ ਪੱਥਰ। ਉਰੇ ਫਿਰ ਵੱਡੇ ਵੱਡੇ ਗਰਾਜ ਲੱਗੇ ਹੋਏ ਨੇ, ਤੁਹਾਨੂੰ ਪਹਾੜੀਆਂ ਵੀ ਦਿਖਾ ਦਿੰਦੇ ਆ। ਉਹ ਸਾਹਮਣੇ ਪਹਾੜੀਆਂ, ਉੱਥੋਂ ਨਿਕਲ ਕੇ ਪੱਥਰ ਬੜੀਆਂ ਬੜੀਆਂ ਸਿੱਲੀਆਂ ਨਿਕਲਦੀਆਂ ਨੇ। ਉਹਦੇ ਵਿੱਚੋਂ ਕਟਿੰਗ ਕਰਕੇ ਫਿਰ ਇਹ ਪੀਸ ਆਪਣਾ ਛੋਟੀਆਂ ਟਾਈਲਾਂ, ਵੱਡੀਆਂ ਟਾਈਲਾਂ, ਗਰਨੇਟ ਉਰੇ ਤਿਆਰ ਹੁੰਦਾ ਜੀ ਇਹ ਮਕਰਾਣੇ ਸ਼ਹਿਰ ਦੇ ਵਿੱਚ।
ਤਕਰੀਬਨ ਤਿੰਨ ਦਿਨ ਦਾ ਸਮਾਂ ਆਪਾਂ ਨੂੰ ਹੋ ਗਿਆ ਰਾਜਸਥਾਨ ਦੇ ਵਿੱਚ ਸਫ਼ਰ ਕਰਦਿਆਂ ਨੂੰ। ਅੱਜ ਜਦੋਂ ਆਪਾਂ ਸਵੇਰੇ ਢਾਬੇ ਤੇ ਚਾਹ ਪੀਣ ਬੈਠੇ, ਚਲੋ ਅੰਕਲ ਕਹਿਣ ਲੱਗਿਆ, ਕਹਿੰਦਾ ਯਾਰ ਵੀ ਇਹ ਸਾਈਕਲ ਸਾਨੂੰ ਲਿਆ ਕੇ ਤੁਸੀਂ ਦੇ ਸਕਦੇ ਹੋ? ਮੈਂ ਕਿਹਾ ਜੀ ਵੀ ਜਦੋਂ ਕੋਈ ਸਬੱਬ ਬਣਿਆ ਲਿਆ ਕੇ ਦੇ ਦਾਂਗੇ। ਨੰਬਰ ਆਪਣਾ ਲੈ ਲਿਆ ਸੀਗਾ ਉਹਨਾਂ ਨੇ। ਰਾਜਸਥਾਨ ਦੇ ਵਿੱਚ ਸਿੰਪਲ ਸਾਈਕਲ ਬਿਲਕੁਲ ਨਹੀਂ ਜੀ ਤੁਹਾਨੂੰ ਮਿਲੂਗਾ। ਉਹ ਕਹਿੰਦਾ ਵੀ ਰੇਂਜਰ ਸਾਈਕਲ ਤਾਂ ਹੈਗੇ ਨੇ, ਪਰ ਇਹ ਸਾਈਕਲ ਨਹੀਂ ਮਿਲਦਾ ਹੈਗਾ। ਅੱਜ ਦਾ ਸਫ਼ਰ ਆਪਣਾ ਵੈਸੇ ਊਂ ਬਾਟ ਤਾਂ ਆਪਾਂ ਨੇ ਅੱਜ ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਡੇਢ ਸੌ ਦੇ ਲਵੇ ਪਲੱਸ ਬਾਟ ਕੱਢਤੀ ਅੱਜ। ਪਰ ਜਿਹੜਾ ਰਸਤਾ ਸੀਗਾ ਅੱਜ ਉਹ ਮਤਲਬ ਇੱਕ ਖਤਰਿਆਂ ਵਾਲਾ ਵੀ ਕਹਿ ਸਕਦੇ ਹਾਂ ਆਪਾਂ, ਜਮਾਂ ਹੀ ਕੋਈ ਬੱਚਾ ਵੀ ਨਹੀਂ, ਕੋਈ ਪਸ਼ੂ ਵੀ ਨਹੀਂ, ਕੋਈ ਡੰਗਰ ਬੱਛਾ ਵੀ ਨਹੀਂ ਕੋਈ ਦਿਖਣ ਨੂੰ ਮਿਲਿਆ ਉੱਥੇ ਆਪਾਂ ਨੂੰ। ਇੰਨੇ ਸੁੰਨੇ ਰਾਹ ਦੇ ਵਿੱਚ ਦੀ ਆਪਾਂ ਆਏ ਹਾਂ, ਅਠਾਰਾਂ ਫੁੱਟਾ ਰੋਡ ਸੀਗਾ। ਤੇ ਹੁਣ ਆਪਾਂ ਨੇ ਤੋਂ ਇੱਥੋਂ ਰਹਿ ਗਿਆ ਕਿਸ਼ਨਗੜ੍ਹ ਬਾਰਾਂ ਕਿਲੋਮੀਟਰ ਜੀ। ਤੇ ਆਪਾਂ ਪਿੱਛੇ ਇੱਥੇ ਢਾਬੇ ਤੇ ਰੁਕ ਗਏ ਸੀਗੇ, ਪੰਜਾਬੀ ਢਾਬਾ ਆਹ ਪੰਜਾਬ ਦੇ ਬੰਦਿਆਂ ਦਾ ਹੀ ਆ, ਮੂਣਕ ਪਾਤੜਾਂ ਦੇ ਬੰਦਿਆਂ ਦਾ ਢਾਬਾ, ਲੱਕੀ ਢਾਬਾ। ਇਹ ਆਪਣਾ ਕਿਸ਼ਨਗੜ੍ਹ ਤੋਂ ਥੋੜ੍ਹੀ ਉਹ ਇੱਧਰ ਕਿਸ਼ਨਗੜ੍ਹ ਬਸ ਨਾਲੇ ਸ਼ਹਿਰ ਤਾਂ ਬਸ ਸਟਾਰਟ ਹੀ ਹੋ ਗਿਆ। ਹੁਣ ਜਾਣੀ ਜਿਹੜਾ ਮੇਨ ਬੱਸ ਅੱਡਾ ਉਹ ਆਪਾਂ ਤੋਂ ਇੱਥੋਂ ਚੌਦਾਂ ਕਿਲੋਮੀਟਰ ਆ। ਵੀ ਅੱਜ ਦਾ ਸਟੇ ਆਪਾਂ ਇੱਥੇ ਕਰਾਂਗੇ। ਬਾਈ ਕਹਿੰਦੇ ਰਹੋ, ਖਾਣਾ ਪੀਣਾ ਕੋਈ ਦਿੱਕਤ ਨਹੀਂ ਹੈਗੀ। ਹਾਂਜੀ ਵੀਰ, ਵੀਡੀਓ ਆਪਣੀ ਪੂਰੀ ਦੇਖਿਆ ਕਰੋ ਤੇ ਤੁਹਾਡੇ ਵੀਰ ਨੂੰ ਸਪੋਰਟ ਕਰੋ। ਵੀਡੀਓ ਸਕਰੋਲ ਨਾ ਕਰਿਆ ਕਰੋ, ਹੋਰ ਵੀ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। Love you all.